चिट्ठी न कोई संदेश, जाने कहाँ तुम चले गए। चिट्ठी, जाने वो कौन सा देश, कहाँ तुम चले गए, चले गए। चिट्ठी न कोई संदेश, जाने वो कौन सा देश, कहाँ तुम चले गए। हर चीज पे अश्कों रह गई बात, हाय दिल में रह गई बात, जल्दी छुड़ा कर हाथ, कहाँ तुम चले, कौन सा देश, कहाँ तुम चले गए। तुमने आवाज तो दी होगी, हर वक्त यही है गम, उस वक्त कहाँ थे हम, कहाँ तुम चले गए। चिट्ठी न कोई।
ਅਤੇ ਸਾਰੇ ਹੀ ਇਸ ਪਰਿਵਾਰ ਦੇ ਨਾਲ, ਬਾਂਸਲ ਪਰਿਵਾਰ ਦੇ ਨਾਲ ਜੁੜੇ ਹੋਏ ਸਗੇ ਸੰਬੰਧੀ, ਦੋਸਤ, ਮਿੱਤਰ, ਅੱਜ ਆਪਾਂ ਸਾਰੇ ਹੀ ਕ੍ਰਿਸ਼ਨ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ ਔਰ ਨਾਲ ਦੀ ਨਾਲ ਪਰਮਪਿਤਾ ਪਰਮਾਤਮਾ ਦੇ ਅੱਗੇ ਇਸ ਪ੍ਰਾਰਥਨਾ ਸਭਾ ਦੇ ਰਾਹੀਂ ਇਹ ਦੁਆ ਵੀ ਕਰਨ ਇੱਥੇ ਇਕੱਠੇ ਹੋਏ ਆ ਕਿ ਉਸ ਬੱਚੇ ਨੂੰ ਆਪਣੇ ਚਰਨਾਂ 'ਚ ਵਾਸ ਦੇਈਂ, ਪਿੱਛੋਂ ਸਾਨੂੰ ਸਾਰਿਆਂ ਨੂੰ, ਇਸ ਬਾਂਸਲ ਪਰਿਵਾਰ ਨੂੰ, ਮਾਤਾ ਨੂੰ, ਪਿਤਾ ਨੂੰ, ਇਹ ਜਿਹੜਾ ਦੁਖਾਂਤ ਹੈ, ਕਹਿਰ ਹੈ, ਅਣਹੋਣੀ ਹੈ, ਤਕਰੀਬਨ 3 ਵਜੇ ਪਰਮਪਿਤਾ ਪਰਮਾਤਮਾ ਨੂੰ ਔਰ ਇੱਕ ਵੈਨ ਚਾਲਕ ਪਰਮਪਿਤਾ ਪਰਮਾਤਮਾ ਨੂੰ ਪਿਆਰੇ ਹੋ ਗਏ, ਸ਼ੱਕ ਹੋਈ ਉਹਨਾਂ ਨੂੰ। ਔਰ 7 ਕੀ ਤਰੀਕ ਹੋ ਗਈ, 15 ਦਿਨ ਹੋ ਗਏ, ਸਾਰਾ ਸ਼ਹਿਰ ਸ਼ੋਕ ਦੇ ਵਿੱਚ ਡੁੱਬਿਆ ਹੋਇਆ ਹੈ। ਇਸ ਕਹਿਰ ਦੇ ਉੱਤੇ ਪਰਮਪਿਤਾ ਪਰਮਾਤਮਾ ਦੀ ਇਹ ਫੈਸਲੇ ਤੇ ਅਸੀਂ ਕਿੰਤੂ ਪਰੰਤੂ ਕਰ ਰਹੇ ਹਾਂ ਕਿ ਇੰਨੀ ਮਾਰ ਪਈ ਕੁਰਲਾਣੇ, ਤੈ ਕੀ ਦਰਦ ਨਾ ਆਇਆ। ਤੈਨੂੰ ਦਰਦ ਨਹੀਂ ਆਇਆ? ਮਾਸੂਮ ਜਾਨਾਂ ਨੂੰ ਬੱਚਿਆਂ ਨੂੰ ਲੈ ਗਏ। ਕੋਈ ਭਰੀ ਜਵਾਨੀ 80 ਸਾਲ। ਕਪੂਰ ਚੰਦ ਬਾਂਸਲ।
ਬਹੁਤ ਭਾਰੀ ਇਕੱਠ। ਆਪਾਂ ਸਾਰੇ ਹੀ ਪਾਵਨ ਪਵਿੱਤਰ ਗਰੁੜ ਪੁਰਾਣ ਜੀ ਦੀ ਹਾਜ਼ਰੀ ਦੇ ਵਿੱਚ ਬਹੁਤ ਹੀ ਦੁਖੀ ਹਿਰਦੇ ਦੇ ਨਾਲ ਸਾਡੇ ਬਹੁਤ ਹੀ ਪਿਆਰੇ ਬੱਚੇ, ਪਰਿਵਾਰ ਦਾ ਲਾਡਲਾ ਬੱਚਾ, ਸਾਰੇ ਪਰਿਵਾਰ ਦੀਆਂ ਅੱਖਾਂ ਦਾ ਤਾਰਾ ਕ੍ਰਿਸ਼ਨਾ ਬਾਂਸਲ, ਜੋ ਪਰਮਾਤਮਾ ਦੇ ਚਰਨਾਂ ਦੇ ਵਿੱਚ ਵਿਲੀਨ ਹੋ ਗਏ ਹੈ। ਆਪਾਂ ਸਾਰੇ ਹੀ ਸ਼ਰਧਾ ਸੁਮਨ ਭੇਟ ਕਰਨ ਵਾਸਤੇ ਇਕੱਠੇ ਹੋਏ। ਇਹ ਜਿਹੜਾ ਦੁਖਾਂਤ ਹੈ, ਇਤਨਾ ਕੁ ਦੁਖਦਾਈ ਹੈ, ਇਤਨਾ ਕੁ ਅਸਹਿ ਅਕਹਿ ਹੈ, ਸਮਝ ਨਹੀਂ ਆਉਂਦੀ ਕਿ ਦੁੱਖ ਕਿਸ ਤਰ੍ਹਾਂ ਜ਼ਾਹਰ ਕਰੀਏ। ਸੁਭਾਸ਼ ਬਾਂਸਲ ਦੇ ਦਾਦਾ ਜੀ, ਜਿਨ੍ਹਾਂ ਦੇ ਨਾਲ ਸਾਡੀ ਭੈਣ ਦੇ ਨਾਲ ਕ੍ਰਿਸ਼ਨਾ ਜੀ ਦੱਸਿਆ ਗਿਆ ਸੁਣਦੇ ਹੁੰਦੇ ਸੀ। ਉਹਨਾਂ ਦੇ ਪਿਤਾ ਵਰਮ ਜੀ, ਆਂਚਲ, ਜਿਹੜਾ ਮਾਂ ਦਾ ਪਿਆਰ ਹੈ, ਨਹੀਂ ਦੁੱਖ ਸ਼ਬਦ ਹੀ ਨਹੀਂ ਮਿਲਦੇ। ਉਹਨਾਂ ਦੇ ਤਾਇਆ ਜੀ, ਤਾਈ ਜੀ, ਪੂਰਾ ਬਾਂਸਲ ਪਰਿਵਾਰ, ਐਡਾ ਕੁ ਦੁਖਾਂਤ ਪਰਿਵਾਰ ਦੇ ਵਿੱਚ ਆਇਆ ਔਰ ਬੜੀ ਲੜਾਈ ਲੜੀ ਕ੍ਰਿਸ਼ਨਾ ਨੇ ਕਈ ਦਿਨ ਹਸਪਤਾਲ ਦੇ ਵਿੱਚ, ਔਰ ਕੋਈ ਇਹੋ ਜਿਹਾ
ਜਿਸ ਨੇ ਕਿ੍ਸ਼ਨਾ ਵਾਸਤੇ ਅਰਦਾਸ ਨਹੀਂ ਕੀਤੀ, ਪਾਠ ਨਹੀਂ ਕੀਤਾ, ਪਰ ਕਿ੍ਸ਼ਨਾ ਦਾ ਪਰਿਵਾਰ ਦੇ ਨਾਲ ਇੰਨਾ ਹੀ ਸਾਥ ਸੀ। ਉਹ ਪਰਮਾਤਮਾ ਨੂੰ ਇਸ ਤੋਂ ਜ਼ਿਆਦਾ ਪਰਿਵਾਰ ਦੀ, ਸਾਡੇ ਸਾਰਿਆਂ ਦੀ ਖੁਸ਼ੀ ਮਨਜ਼ੂਰ ਨਹੀਂ ਸੀ। ਸੋ ਬੜਾ ਭਾਰੀ ਦੁੱਖ ਹੈ। ਜਿਸ ਦਿਨ ਦਾ ਇਹ ਭਾਣਾ ਵਰਤਿਆ, ਆਪਾਂ ਸਾਰੇ ਹੀ ਜੋ ਸਮਾਜਿਕ ਜ਼ਿੰਮੇਵਾਰੀਆਂ ਪੂਰੀਆਂ ਕਰ ਰਹੇ ਆ, ਸਾਡੇ ਸੱਤ ਬੱਚੇ ਉਸ ਪਰਮ ਪਿਤਾ ਪਰਮਾਤਮਾ ਨੇ ਸਾਡੇ ਹੱਥਾਂ 'ਚ ਖੋਹ ਲਏ। ਇੱਕ ਡਰਾਈਵਰ ਸੀ। ਇਸ ਤਰ੍ਹਾਂ ਦੇ ਮਾਯੂਸੀ ਵਾਲੇ ਹਾਲਾਤ ਕਦੇ ਸਮਾਣੇ 'ਚ ਦੇਖੇ ਨਹੀਂ ਸੀ। ਔਰ ਇਕੱਲਾ ਸਮਾਣੇ ਦੇ ਵਿੱਚ ਨਹੀਂ, ਜਿਸ ਜਿਸ ਪਰਿਵਾਰ ਦੇ ਨਾਲ ਸਾਰੇ ਪੰਜਾਬ ਦੇ ਵਿੱਚ, ਕਿਤੇ ਬਾਹਰ ਵੀ ਗੱਲ ਕੀਤੀ ਗਈ, ਬਹੁਤ ਹੀ ਦਿਲੀ ਹਾਲ ਸਾਰੇ ਲੋਕਾਂ ਨੇ ਇਸ ਜੋ ਦੁਰਘਟਨਾ ਵਾਪਰੀ ਹੈ, ਦੁਖਾਂਤ ਵਾਪਰਿਆ, ਇਸ ਦੇ ਵਾਸਤੇ ਬਣਾਇਆ ਗਿਆ। ਬੜਾ ਸੌਖਾ ਹੁੰਦਾ ਕਹਿਣਾ ਕਿ ਤੇਰਾ ਭਾਣਾ ਮਿੱਠਾ ਲਾਗੇ। ਅਸੀਂ ਦੇਖ ਰਹੇ ਹਾਂ ਦੁਖਾਂਤ, ਜਿਸ ਤਨ ਲਾਗੇ ਸੋ ਤਨ ਜਾਣੇ, ਕੋਈ ਨਾ ਜਾਣੇ ਪੀੜ ਪਰਾਈ। ਜਿਨ੍ਹਾਂ ਦੇ ਨਾਲ ਇਹ ਵਾਪਰਦਾ ਹੈ, ਉਹੀ ਜਾਣ ਸਕਦਾ। ਇਹ ਜਿਹੜੇ ਬੱਚੇ ਕੁਝ ਦਿਨ ਪਹਿਲਾਂ ਇਹਨਾਂ ਪਰਿਵਾਰਾਂ ਦੇ ਵਿੱਚ ਹੱਸ ਰਹੇ ਸੀ, ਖੇਡ ਰਹੇ ਸੀ, ਸਾਡਾ ਜਿਹੜਾ ਸਮਾਜਿਕ ਜੀਵਨ ਹੈ, ਮਾਂ-ਬਾਪ ਦਾ, ਗ੍ਰੈਂਡ ਪੇਰੈਂਟਸ ਦਾ, ਅਸੀਂ ਬੱਚਿਆਂ ਨੂੰ ਦੇਖ ਕੇ ਹੀ ਆਪਣਾ ਜੀਵਨ ਅੱਗੇ ਚਲਾਉਂਦੇ ਹਾਂ। ਅੱਜ ਉਹਨਾਂ ਪਰਿਵਾਰਾਂ ਦੇ ਵਿੱਚ ਮਾਤਮ ਛਾ ਗਿਆ ਔਰ ਪੂਰੇ ਸਮਾਣੇ ਦੇ ਵਿੱਚ, ਸਮਾਣੇ ਇਲਾਕੇ ਦੇ ਵਿੱਚ ਪੂਰੀ ਸ਼ੋਕ ਦੀ ਲਹਿਰ ਹੈ। ਮੈਂ ਅੱਜ ਤੱਕ ਇਸ ਤਰ੍ਹਾਂ ਦੀ ਮਾਯੂਸੀ, ਇਸ ਤਰ੍ਹਾਂ ਦਾ ਸਹਿਮ ਸਮਾਣੇ ਸ਼ਹਿਰ 'ਚ ਨਹੀਂ ਦੇਖੀ। ਲੋਕ ਕੋਈ ਜ਼ਿਆਦਾ ਗੱਲਬਾਤ ਨਹੀਂ ਕਰਦੇ, ਪਰ ਅੰਦਰੋਂ ਅੰਦਰੀ ਇਹ ਮਹਿਸੂਸ ਕਰ ਰਹੇ ਹੈ, ਪਰਮਾਤਮਾ ਨੂੰ ਇੱਕ ਤਰੀਕੇ ਦਾ ਮਿਹਣਾ ਵੀ ਦੇ ਰਹੇ ਹੈ ਕਿ ਇਹ ਜਿਹੜੇ ਫੁੱਲਾਂ ਵਰਗੇ ਬੱਚੇ ਹੈ, ਇਹ ਕਿਸ ਤਰ੍ਹਾਂ ਦਾ ਭਾਣਾ ਵਰਤਿਆ ਗਿਆ। ਔਰ ਇਹ ਬਾਂਸਲ ਪਰਿਵਾਰ ਬਹੁਤ ਹੀ ਪੂਜਾ ਪਾਠ ਕਰਨ ਵਾਲਾ ਪਰਿਵਾਰ, ਪਰਮਾਤਮਾ ਦੀ ਅਥਾਹ ਸ਼ਰਧਾ, ਬਹੁਤ ਹੀ ਨਾਮਵਰ ਕਾਰੋਬਾਰੀ, ਸਾਫ ਸੁਥਰਾ ਕਾਰੋਬਾਰ ਕਰਨ ਵਾਲੇ ਔਰ ਬਾਕੀ ਜਿਤਨੇ ਵੀ ਸਾਡੇ ਪਰਿਵਾਰ ਨੇ, ਜਿਨ੍ਹਾਂ ਦੇ ਇਹ ਨੰਨੇ ਬੁੱਚੇ ਮੁੰਨੇ ਬੱਚੇ ਹੱਥਾਂ 'ਚ ਖੋਹ ਲਏ ਹੈ, ਸਾਰੇ ਪਰਿਵਾਰ ਬਹੁਤ ਹੀ ਪਰਮਾਤਮਾ ਨੂੰ ਮੰਨਣ ਵਾਲੇ ਪਰਿਵਾਰ ਨੇ। ਸੋ ਬੜੀ ਵਿਯੋਗ ਵਾਲੇ ਹਾਲਾਤ ਨੇ ਔਰ ਸਮੂਹਿਕ ਧਾਰਮਿਕ ਸ਼ਖਸੀਅਤਾਂ ਬਹੁਤ ਵੱਡੀ ਗਿਣਤੀ ਸਮਾਣਾ ਨਿਵਾਸੀ ਬਾਹਰ ਤੋਂ ਇੱਥੇ ਪੰਜਾਬ ਸਰਕਾਰ ਦੇ ਵਜ਼ੀਰ ਸਾਹਿਬ ਵੀ ਆਏ, ਇੱਕ ਭੋਗ ਤੇ ਸਾਡੇ ਐਲਓਪੀ ਸਰਦਾਰ ਪ੍ਰਤਾਪ ਸਿੰਘ ਬਾਜਵਾ ਸਾਹਿਬ ਵੀ ਆਏ, ਸਾਡੇ ਪੀਸੀਸੀ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ, ਸਾਰੇ ਪਰਿਵਾਰਾਂ 'ਚ ਆ ਕੇ ਦੁੱਖ ਦਾ ਇਜ਼ਹਾਰ ਕਰਕੇ ਗਏ ਹੈ। ਵਿਜੇ ਇੰਦਰ ਸਿੰਗਲਾ ਸਾਹਿਬ ਸਾਡੇ ਸੀਨੀਅਰ ਲੀਡਰ ਹਾਜ਼ਰੀ ਲਵਾ ਰਹੇ ਹੈ। ਸਾਡੇ ਚੇਤਨ ਸਿੰਘ ਜੌੜਾ ਮਾਜਰਾ ਐਮਐਲਏ ਸਾਹਿਬ ਸਾਰੇ ਭੋਗਾਂ ਤੇ ਹਾਜ਼ਰੀ ਲਵਾ ਰਹੇ ਹੈ। ਸਰਦਾਰ ਸੁਰਜੀਤ ਸਿੰਘ ਜੀ ਰੱਖੜਾ ਸਾਹਿਬ ਹਾਜ਼ਰੀ ਲਵਾ ਰਹੇ ਹੈ। ਸਾਰੇ ਪੋਲੀਟੀਕਲ, ਸਾਰਾ ਪੰਜਾਬ ਇਸ ਦੁੱਖ ਦੇ ਵਿੱਚ ਸ਼ਾਮਲ ਹੈ। ਪਰਮਾਤਮਾ ਦੇ ਅੱਗੇ ਅਰਦਾਸ ਹੀ ਕੀਤੀ ਜਾ ਸਕਦੀ ਹੈ, ਬੇਨਤੀ ਹੀ ਕੀਤੀ ਜਾ ਸਕਦੀ ਹੈ। ਉਹ ਸਾਰੇ ਹੀ ਕਰ ਰਹੇ ਹੈ। ਤਾਕਤ ਬਖਸ਼ੇ ਇਹਨਾਂ ਪਰਿਵਾਰਾਂ ਨੂੰ, ਭਾਣਾ ਮੰਨ ਸਕਣ, ਚਰਨਾਂ ਦੇ ਵਿੱਚ ਨਿਵਾਸ ਬਖਸ਼ੇ, ਆਉਣ ਵਾਲਾ ਸਮਾਂ ਠੀਕ ਹੋਵੇ। ਸਾਰੇ ਆਪਾਂ ਉਸ ਦਿਨ ਦੇ ਜਿਸ ਦਿਨ ਦਾ ਭਾਣਾ ਵਰਤਿਆ ਲੱਗੇ ਹੋਏ ਹਾਂ। ਮੇਰੀ ਇੱਕੋ ਹੀ ਬੇਨਤੀ ਹੈ, ਐਡਾ ਦੁਖਾਂਤ ਮੈਂ ਇਸ ਧਰਤੀ ਤੇ ਕਦੇ ਦੇਖਿਆ ਨਹੀਂ। ਜੌੜਾ ਮਾਜਰਾ ਸਾਹਿਬ ਵੀ ਬੈਠੇ ਆ, ਰੱਖੜਾ ਸਾਹਿਬ ਵੀ ਬੈਠੇ ਆ, ਵਿਜੇ ਸਿੰਗਲਾ ਸਾਹਿਬ ਵੀ ਬੈਠੇ ਆ, ਸਾਰੇ ਹੀ ਬੈਠੇ ਆ। ਇਹ ਜਿਹੜਾ ਭਾਣਾ ਵਰਤਿਆ, ਇਹਦਾ ਸੱਚੇ ਮਨੋਂ ਇਨਸਾਫ ਹੋਣਾ ਚਾਹੀਦਾ। ਇਹਦੇ 'ਚ ਕਿਸੇ ਵੀ ਤਰੀਕੇ ਦੀ ਗੁੰਜਾਇਸ਼ ਨਹੀਂ ਹੋਣੀ ਚਾਹੀਦੀ ਕਿ ਆਪਾਂ ਇਹਨਾਂ ਬੱਚਿਆਂ ਨੂੰ ਔਰ ਖਾਸ ਕਰਕੇ ਪਰਿਵਾਰਾਂ ਨੂੰ ਇਨਸਾਫ ਦਵਾ ਸਕੀਏ।
ਜੇ ਅਸੀਂ ਇਸ ਚੀਜ਼ 'ਚ ਫੇਲ ਹੋ ਗਏ, ਆਉਣ ਵਾਲੀਆਂ ਪੁਸ਼ਤਾਂ ਸਾਨੂੰ ਮਾਫ ਨਹੀਂ ਕਰਨਗੀਆਂ। ਇਹ ਐਡਾ ਵੱਡਾ ਦੁਖਾਂਤ ਹੈ। ਮੇਰੀ ਹੱਥ ਜੋੜ ਕੇ ਬੇਨਤੀ, ਇਹ ਬਿਲਕੁਲ ਸੱਚਾਈ ਸਾਹਮਣੇ ਆਣੀ ਚਾਹੀਦੀ ਹੈ। ਲੋਕ ਅੰਦਰੋਂ ਅੰਦਰੀ ਮਨੋਂ ਬਹੁਤ ਦੁਖੀ ਨੇ। ਇਸ ਕੰਮ ਨਾਲ ਧਰਾਸ ਮਿਲੂਗਾ, ਥੋੜਾ ਸਬਰ ਆਊਗਾ। ਸੋ ਬਹੁਤ ਵੱਡੀ ਗਿਣਤੀ ਦੇ ਵਿੱਚ ਰੋਜ਼ ਹੀ ਇਕੱਠੇ ਹੋ ਰਹੇ ਆ। ਅੱਜ ਵੀ ਬੜਾ ਵਿਸ਼ਾਲ ਇਕੱਠ ਹੈ। ਸਾਰੇ ਲੀਡਰ ਸਾਹਿਬਾਨ ਦਾ, ਸਾਰਿਆਂ ਦਾ, ਰਿਸ਼ਤੇਦਾਰ ਸੰਬੰਧੀਆਂ ਦਾ, ਪਰਿਵਾਰ ਵੱਲੋਂ ਮੈਂ ਕੋਟ ਕੋਟ ਧੰਨਵਾਦ ਕਰਦਾ। ਦੁੱਖ ਦੀ ਘੜੀ ਦੇ ਵਿੱਚ ਤੁਸੀਂ ਦੁੱਖ ਵੰਡਾਉਣ ਵਾਸਤੇ ਆਏ ਹੋ। ਤੁਹਾਡੇ ਆਉਣ ਦੇ ਨਾਲ ਜ਼ਰੂਰ ਦੁੱਖ ਪਰਿਵਾਰ ਦਾ ਘਟੂਗਾ। ਤੁਹਾਡੇ ਸਾਰਿਆਂ ਦਾ ਕੋਟ ਕੋਟ ਧੰਨਵਾਦ। ਓਮ ਸ਼ਾਂਤੀ।